ਆ ਗਿਆ ਸੀ ਗਿੱਟਿਆਂ 'ਚ, ਬਣ ਗਏ ਵਲੌਗ।
ਵਲੌਗ ਤਾਂ ਬਣਿਆ ਖੜਾ ਇੱਥੇ। ਭਾਈ, ਵਲੌਗ ਬੜਾ ਭੈੜਾ ਬਣਦਾ ਸੀ।
ਜਿੱਤਾਂ ਨੂੰ ਆ ਜਾਂਦਾ ਤਾ ਨਾ।
ਇਹ ਫੋਨ ਤੇ ਕੈਮਰੇ ਤੇ।
ਜੀ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਬਈ ਆਪਾਂ ਇੱਕ ਤਾਂ ਟਰਾਲੀ ਤਿਆਰ ਕਰਨੀ ਆ ਜਿਹੜੀ ਆਪਾਂ ਦੂਜਾ ਕੱਲ੍ਹ ਨੂੰ ਬੱਧਨੀ ਜਾਣਾ ਰਾਜੂ ਚਾਚੇ ਨੇ ਲੈ ਕੇ, ਉੱਤੇ ਤਰਪਾਲ ਤਰਪੂਲ ਜੀ ਪਾਉਣੀ ਆ, ਗੱਦੇ ਗੁੱਦੇ ਲਾਉਣੇ ਆ ਵਿੱਚ। ਇੱਧਰ ਮੰਮੀ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਇੱਕ ਬਾਈ ਉਹ ਬਾਹਰ ਡਿੱਕੀ ਜਾਂਦਾ, ਬਸ ਉਹਦੇ ਨਾਲ ਜਾਣਾਗਾ ਮਾੜਾ ਜਿਹਾ ਬਾਜ਼ਾਰ 'ਚ ਕੰਮ, ਉਹ ਕਹਿੰਦਾ ਜਾਣਾ ਉਹਨੇ, ਫਿਰ ਅੱਜ ਜਾਣਾ ਭੋਗ ਤੇ। ਤੇ ਬਸ ਬਾਈ ਹੁਣ ਮਿਲਦੇ ਆ। ਲਓ ਬਾਈ ਜੀ, ਆਪਾਂ ਮੈਨੂੰ ਤਾਂ ਬਾਈ ਕਹਿੰਦਾ ਇੱਥੇ ਬਾਜ਼ਾਰ 'ਚ ਹੀ ਜਾਣਾ ਕੰਮ, ਤੇ ਹੁਣ ਲਿਆਇਆ ਆਪਾਂ ਨੂੰ ਬਾਬੇ ਦੇ ਨਿਗਾਹੇ ਤੇ। ਚਲੋ ਹੁਣ ਤਾਂ ਨਹਾਤੇ ਆ ਬਾਈ, ਆਪਾਂ ਗੁਰਦੁਆਰੇ ਜਾ ਕੇ ਆਉਂਦੇ ਹੁੰਦੇ ਆ ਸੁਬਾਹ, ਚਲੋ ਇੰਨਾ ਫਾਇਦਾ ਹੋ ਗਿਆ। ਤੇ ਨਹੀਂ ਤਾਂ ਇਹਨੇ ਝੂਠ ਬਹੁਤ ਤਕੜਾ ਮਾਰਿਆ ਸੀਗਾ ਤੇ ਬਾਹਰ ਨਾ ਖੜਨਾ ਪੈਣਾ ਸੀ। ਹੁਣ ਚਲੋ ਇੰਨਾ ਬਹਾਨੇ ਆਪਾਂ ਮੱਥਾ ਟੇਕਾਂਗੇ ਜਾਣ ਦੇ ਬਾਈ। ਤੇ ਕੀ ਹਾਲ ਆ ਬਈ? ਹੁਣ ਆ ਗਏ ਬਈ ਬਾਬੇ ਦੇ ਨਿਗਾਹੇ ਤੇ, ਚਲੋ ਤੁਹਾਨੂੰ ਵਿਖਾਉਂਦੇ ਆ ਬਾਬੇ ਦੀ ਜਗ੍ਹਾ।
ਇੱਥੇ ਰੱਖ ਥੱਲੇ।
ਉਹ ਕੋਈ ਨਾ, ਬਾਈ ਕਹਿੰਦਾ ਜਮ੍ਹਾਂ ਕਰਾ ਦੇ, ਮੈਂ ਕਿਹਾ ਜਮ੍ਹਾਂ ਕਰਵਾ ਦੇ। ਬਾਈ ਦੀ ਸੇਵਾ। ਲੋ ਬਾਈ ਜੀ, ਆਪਾਂ ਪਹੁੰਚ ਗਏ ਬਾਬਾ ਜੀ ਦੀ ਜਗ੍ਹਾ ਦੇ ਅੰਦਰ। ਹੁਣ ਟੇਕਦੇ ਹਾਂ ਮੱਥਾ। ਇੱਧਰ ਬਾਬਾ ਜੀ ਦਾ ਲੰਗਰ ਹਾਲ ਆ ਜੀ, ਤੇ ਇੱਧਰ ਬਾਬਾ ਜੀ ਦੂਜੇ ਪਾਸੇ ਹੁਣ ਜਿੱਧਰ ਅਸੀਂ ਜਾਣਾ ਗਾ, ਇੱਧਰ ਬਾਬਾ ਜੀ ਦਾ ਦਰਬਾਰ ਸਾਹਿਬ ਆ। ਤੇ ਚਲੋ ਬਈ ਹੁਣ ਅੰਦਰ ਮੱਥਾ ਟੇਕਦੇ ਹਾਂ ਪਹਿਲਾਂ। ਹੁਣ ਆਪਾਂ ਮੱਥਾ ਟੇਕ ਕੇ ਆਪਾਂ ਵੀਡੀਓ ਬਾਈ ਥੋੜ੍ਹਾ ਅੰਦਰ ਨਹੀਂ ਬਣਾਉਣੀ ਕਿ ਉਰੇ ਉਰੇ ਜਿਹੇ ਬਣਾਵਾਂਗੇ, ਦਰਬਾਰ ਸਾਹਿਬ ਦੇ ਅੰਦਰ ਨਹੀਂ ਵੀਡੀਓ ਬਣਾਉਣੀ ਗੀ।
ਲਓ ਬਾਈ ਜੀ, ਆਪਾਂ ਹੁਣ ਦਰਬਾਰ ਸਾਹਿਬ ਤੋਂ ਥੋੜ੍ਹਾ ਜਿਹਾ ਬਾਹਰ ਆ, ਬਸ ਇੱਥੋਂ ਹੁਣ ਘੁੰਮ ਕੇ ਬਾਬਾ ਅੰਦਰ ਜਾ ਵੜਨਾ ਬਾਈ। ਉੱਥੋਂ ਤੱਕ ਹੀ ਵੀਡੀਓ ਬਣਾਉਣੀ ਆ ਅੰਦਰ ਯਾਰ, ਫਿਰ ਬਾਈ ਉਹਨਾਂ ਦਾ ਲਿਖਿਆ ਵਾ ਸੇਵਾਦਾਰਾਂ ਦਾ ਵੀ ਵੀਡੀਓ ਬਣਾਉਣੀ ਸਖਤ ਮਨਾ। ਲਓ ਬਾਈ ਜੀ, ਆਪਾਂ ਇੱਧਰ ਉੱਧਰ ਮੱਥਾ ਟੇਕ ਕੇ ਪਹਿਲਾਂ ਹੁਣ ਇੱਧਰ ਬਾਬਾ ਖਵਾਜਾ ਜੀ ਦੀ ਜਗ੍ਹਾ ਬਣੀ ਵੀ ਆ, ਇੱਧਰ ਮੱਥਾ ਟੇਕਣਾ ਗਾ ਹੁਣ। ਹਾਂ, ਇੱਥੇ ਬਾਬਾ ਜੀ ਦਾ ਸਰੋਵਰ ਆ। ਇੱਥੇ ਉੱਧਰਲੇ ਪਾਸੇ ਥੋੜ੍ਹੀ ਗਾਂਹ ਜਾ ਕੇ ਬਸ ਉੱਧਰ ਦੀ ਘੁੰਮ ਕੇ ਸਰੋਵਰ ਦੇ ਉੱਪਰ ਦੀ ਆ ਕੇ ਜਗ੍ਹਾ ਵਾ। ਲੋ ਬਾਈ ਜੀ, ਆਪਾਂ ਦੂਜਾ ਹੁਣ ਬਸ ਆ ਗਏ ਸੀਗੇ ਰਾਜੂ ਬਾਬੇ ਕੇ ਘਰੇ। ਬਾਹਰ ਟਰਾਲੀ ਦੀ ਕਰਨੀ ਆ ਤਿਆਰੀ, ਇਹਦੀਆਂ ਪੱਤੀਆਂ ਪੁੱਤੀਆਂ ਜਿਹੀਆਂ ਸੈੱਟ ਕਰਾਉਣੀਆਂ। ਉਹ ਆ ਗਿਆ ਸੁੱਖਾ, ਤੇ ਸੁੱਖਾ ਵੇਖ ਕੇ ਆ ਗਿਆ, ਇਹਨੂੰ ਪਤਾ ਸੀਗਾ ਵੀ ਹੁਣ ਇਹ ਬਾਜ਼ਾਰ ਬਜ਼ੂਰ ਜਾਣਗੇ। ਗਿਆ ਤਾਂ ਗੁਰਦੁਆਰਾ ਸਾਹਿਬ ਸੀਗਾ ਇਹ, ਤੇ ਹੁਣ ਅੱਧ 'ਚ ਹੀ ਮੁੜਿਆ ਆ ਇਹ। ਤੇ ਚਲੋ ਬਈ, ਉਹ ਟਰੈਕਟਰ ਕੱਢ ਕੇ ਪਾ ਕੇ ਨਾ ਪਹਿਲਾਂ ਆਹ ਪੱਤੀਆਂ ਜਿਹੀਆਂ ਸੈੱਟ ਕਰਵਾ ਕੇ ਲੈ ਕੇ ਆਉਣੀਆਂ, ਉਹ ਤੁਹਾਨੂੰ ਵਿਖਾਉਣਾ। ਆਹ ਪੱਤੀਆਂ ਜਿਹੀਆਂ ਬਾਈ ਕਰਾਉਣੀਆਂ ਉੱਥੇ ਤਾਂ ਡਾਲੇ ਤੇ ਉੱਥੇ ਪੱਤੀ ਲਵਾ ਲਾਂਗੇ, ਤੇ ਫਿਰ ਇਹਦੇ ਨਾਲ ਐ ਸਪੋਰਟ ਹੋ ਜਾਂਦੀ ਆ। ਇੱਕ ਉੱਧਰੋਂ ਸੰਗਲ ਪਾ ਲਾਂਗੇ ਤੇ ਨਾਲ ਡਬਲ ਸਪੋਰਟ ਹੋ ਜਾਂਦੀ। ਫਿਰ ਜਿਹੜੇ ਡਾਲੇ ਤੇ ਬੈਠਣਾ ਸੰਗਤ ਨੇ ਫਿਰ ਔਖਾ ਹੋ ਜਾਂਦਾ ਕਈ ਵਾਰ ਜਦ ਸੰਗਲ ਸੁੰਗਲ ਖੁੱਲ੍ਹ ਜਾਂਦਾ ਗਾ, ਤਾਂ ਕਰਕੇ ਹੁਣ ਉਹ ਕਰਾਉਂਦੇ ਆ। ਬਸ ਉਹ ਟਰੈਕਟਰ ਕੱਢ ਲਿਆ ਜੱਜ ਨੇ, ਬਸ ਹੁਣ ਟਰੈਕਟਰ ਪਾਲ ਕੇ ਪਹਿਲਾਂ ਤੇ ਕੱਲ੍ਹ ਨੂੰ ਜਾਣਾ ਬਈ ਆਪਾਂ ਵੱਢਣੀ। ਚਲੋ ਮਿਲਦੇ ਆ ਪਹਿਲਾਂ, ਹੁਣ ਟਰਾਲੀ ਪਾਲ ਕੇ ਪਹਿਲਾਂ, ਫਿਰ ਉਹਨੂੰ ਲਿਜਾ ਕੇ ਉੱਥੇ ਵੈਲਡ ਵੁਲਡ ਕਰਾ ਲਿਆਉਂਦੇ ਆ। ਆ ਗਿਆ ਸੀ ਗਿੱਟਿਆਂ 'ਚ, ਬਣ ਗਏ ਵਲੋਗ।
ਵਲੌਗ ਤਾਂ ਬਣਿਆ ਖੜਾ ਇੱਥੇ। ਭਾਈ, ਵਲੌਗ ਬੜਾ ਭੈੜਾ ਬਣਦਾ ਸੀ।
ਜੇ ਤਾਂ ਨੂੰ ਆ ਜਾਂਦਾ ਤਾਂ ਨਾ
ਇਹ ਗੱਲ ਇਹ ਫੋਨ ਤੇ ਕੈਮਰੇ ਤੇ ਵੱਜਦਾ ਫਿਰ।
ਮੂੰਹ ਚਾਹੀਦਾ, ਗੱਲ ਤਾਂ ਚਾਹੀਦੀ ਕਰ ਲੈ।
ਇੰਨਾ ਚਾਹੀਦਾ ਮੂੰਹ ਆਹ। ਉਹ ਤਾਂ ਪਤਾ ਹੀ ਹੈ ਕਿਹਦਾ ਚਾਹੀਦਾ ਕਿਹਦਾ ਨਹੀਂ, ਤੈਨੂੰ ਵੀ ਪਤਾ ਮੈਨੂੰ ਵੀ।
ਆ ਵੀ ਗੋੜ ਜਿਹੜੇ ਦੀ ਉਹ ਕਰਤੀ, ਬੈਟਰੀ ਵਾਲੀਆਂ ਤਾਰਾਂ ਜਿਹੀਆਂ ਖੋਲਤੀਆਂ। ਸੁੱਖਾ ਪੁੱਠੇ ਪੰਗੇ ਲੈਣੋਂ ਨਹੀਂ ਹਟਦਾ।
ਆ ਤਾਂ ਬੜਾ ਗਾਣਾ।
ਇਹ ਚੱਕ ਦਿਓ ਤਾਂ ਨੂੰ, ਲਾਵਾਂਗੇ ਗਾਣੇ ਗੁਣੇ ਜਾਂਦੇ ਹੋਏ। ਹੁਣ ਤਾਂ ਤਾਂ ਚੜਿਆ ਹੀ ਆ, ਮੈਂ ਕਿਹਾ ਕੋਈ ਕੰਮ ਕਰਾ ਲਗੇ ਤੇ ਤੋਂ। ਬਸ ਬਈ ਉਹ ਥੋੜਾ ਹੀ ਰਹਿ ਗਿਆ ਕੰਮ ਪੱਤੀਆਂ ਦਾ ਵੈਲਡ ਵੁਲਡ ਦਾ, ਤੇ ਜਾ ਕੇ ਘਰੇ ਜਾ ਕੇ ਕਹੇ ਪਾਉਨੇ ਆ ਤੇ ਤਰਪਾਲ ਤਰਪੂਲ ਜਾ ਕੇ ਮਿਲਦੇ ਆ ਬਈ। Okay bye. ਲਓ ਬਈ ਜੀ, ਆਪਾਂ ਆ ਕੇ ਟਰਾਲੀ ਦਾ ਵੈਲਡ ਜਿਹਾ ਕਰਾ ਕੇ ਤੇ ਹੁਣ ਓਕੇ ਹੋ ਗਈ ਟਰਾਲੀ। ਬਸ ਹੁਣ ਟਰਾਲੀ ਦੇ ਟਰੈਕਟਰ ਧੋਣ ਲੱਗੇ ਆ ਮਾੜਾ ਜਿਹਾ, ਠੀਕ ਹੈ, ਕੱਲ ਸੁੱਚੀ ਜੀ ਹੋ ਜਾਊਗੀ ਇਹਨਾਂ ਨਾਲ। ਤੇ ਉਹ ਉਧਰ ਸੁੱਖਾ ਲੱਗਿਆ ਪਿਆ, ਉਹ ਵਿਖਾਉਣਾ ਤੁਹਾਨੂੰ ਬਈ। ਉਹ ਟਾਇਰ ਤੇ ਮਾਰੀ ਜਾਂਦਾ ਬਈ, ਆਹ ਮਾਰੀ ਜਾਂਦਾ ਹੈਗਾ ਸਰਫ ਜੀ, ਸ਼ੈਂਪੂ ਉਹਨੂੰ ਮੈਂ ਕਿਹਾ ਰਗੜ ਦੇ ਕਰਾਂ ਟਕਾ ਕੇ, ਸੋਹਣਾ ਲੱਗਦਾ। ਤੇ ਇੱਧਰ ਆ ਬਾਹਰ ਧੋ ਦੇਣਾ ਬਸ ਆਵੇ। ਤੇ ਤੇ ਨਾਲ ਚੱਲ ਯਾਰ ਬਈ ਸੋਹਣੀ ਸੋਹਣੀ ਲੱਗਦੀ ਆ ਟਰਾਲੀ ਟਰੂਲੀ, ਨਾਲੇ ਸੁੱਚੀ ਹੋ ਜਾਂਦੀ ਆ। ਸੰਗਤ ਨੇ ਕੱਲ੍ਹ ਨੂੰ ਬੈਠਣਾ ਯਾਰ, ਫਿਰ ਮਾਰ ਦੇਣਾ ਪਾਣੀ ਆ। ਬਸ ਹੋ ਗਿਆ ਕੰਮ, ਥੋੜ੍ਹਾ ਹੀ ਥੋੜ੍ਹਾ ਹੀ ਰਹਿ ਗਿਆ ਬਸ ਬਈ। ਚੱਲ ਬਈ ਪਹਿਲਾਂ ਇਹਨੂੰ ਧੋ ਕੇ ਤੇ ਫਿਰ ਮਿਲਦੇ ਆਂ ਬਾਈ। ਖਿੱਚਾਂ? ਥੋੜ੍ਹਾ ਹੀ ਸੀਗਾ, ਥੋੜ੍ਹਾ ਹੀ ਸੀਗਾ, ਮੈਂ ਤਾਂ ਪੂਰੀ ਫੀਲਿੰਗ ਨਾਲ ਖਿੱਚਿਆ ਹੀ। ਇਧਰੋਂ ਖਿੱਚਾਂ ਇਹਨੂੰ? ਗੰਢ ਆ ਗਈ ਉੱਥੇ, ਉਹਨੂੰ ਖੋਲੋ। ਕੱਢਤੀ?
ਬਾਹੋ ਕੱਢੀ ਜਾਓ, ਖਿੱਚੀ ਜਾਓ।
ਖਿੱਚਾਂ? ਹਾਂਜੀ ਬਈ, ਆਪਾਂ ਆ ਗਏ ਰਾਜੂ ਚਾਚੇ ਕੇ ਘਰੋਂ ਤੋਂ ਲਵਾ ਤੇ ਸੀਗੇ ਪੈਪ ਪੂਪ ਜੇ ਤੇ ਸਾਰਾ ਕੁਝ ਕਰਤਾ ਬਈ, ਤਰਪਾਲ ਵੀ ਪਾਤੀ। ਨਿਸ਼ਾਨ ਸਾਹਿਬ ਲੈਣ ਗਏ, ਨਿਸ਼ਾਨ ਸਾਹਿਬ ਤਾਂ ਮਿਲ ਗਿਆ ਬਈ, ਤੇ ਪਰ ਉਹ ਪੈਪ ਨਹੀਂ ਮਿਲਿਆ ਜਿਹਦੇ ਉੱਤੇ ਲਾਉਣਾ ਸੀਗਾ। ਹੁਣ ਉਹਦਾ ਹੁਣ ਕੱਲ੍ਹ ਨੂੰ ਸੁਬਾਹ ਲਿਆਵਾਂਗੇ, ਚੱਲ ਸਰ ਜੂਗਾ ਕੋਈ ਨਾ। ਤੇ ਨੌ ਕੁ ਵਜੇ ਦੁਕਾਨਾਂ ਖੁੱਲ੍ਹਦੀਆਂ ਹੁੰਦੀਆਂ, ਬਹੁਤ ਜਾ ਕੇ ਲਿਆਵਾਂਗੇ ਸਾਰਾ। ਬਾਕੀ ਤਿਆਰੀ ਹੋ ਗਈ, ਗੱਦੇ ਗੁੱਦੇ ਰਹਿ ਗਏ, ਉਹ ਸੁਬਾਹ ਹੀ ਲਾ ਲਾਂਗੇ, ਚਾਚਾ ਕਹਿੰਦਾ ਸੀਗਾ, ਤੇ ਬਸ ਸਰ ਜੂਗਾ ਹੁਣ। ਤੇ ਬਾਕੀ ਸਾਰਾ ਕੰਮ ਹੋ ਗਿਆ ਤੇ ਬਸ ਹੁਣ ਤਾਂ ਮੈਚ ਮੂਚ ਵੇਹਨੇ ਬਈ। ਅੱਜ ਦਾ ਵਲੌਗ ਥੋੜ੍ਹਾ ਜਿਹਾ ਛੋਟਾ ਬਣਿਆ ਤੇ ਚਲੋ ਇੰਨਾ ਕੀ ਵਧੀਆ। ਕੱਲ੍ਹ ਨੂੰ ਹੁਣ ਆਪਾਂ ਵਲੌਗ ਬਣਾਵਾਂਗੇ ਲੰਮਾ, ਤੇ ਉਹ ਕੱਲ੍ਹ ਨੂੰ ਜਾਣਾ ਗਾ ਹੁਣ ਬਾਬੇ ਦੇ ਆਪਾਂ ਬੱਧਨੀ ਗਊਸ਼ਾਲਾ 'ਚ, ਤੇ ਉੱਥੇ ਜਾ ਕੇ ਵਲੌਗ ਬਣਾਵਾਂਗੇ ਬਈ। ਤੇ ਚਲੋ ਬਈ ਅੱਜ ਦੀ ਵੀਡੀਓ ਇੱਥੇ ਕਰਨੇ ਬੰਦ ਆ। ਮੈਚ ਚੱਲੀ ਜਾਂਦਾ ਹੁਣ, ਮੈਚ ਮੂਚ ਵੇਹਨੇ ਆ, ਫਿਰ ਵੀਡੀਓ ਐਡਿਟ ਡੂਟ ਵੀ ਕਰਨੀ ਆ, ਤੇ ਫਿਰ ਟਾਈਮ ਵਾਹਵਾ ਲੱਗ ਜਾਂਦਾ ਗਾ। ਤੇ ਹੁਣ ਤਾਂ ਬ- ਕਾਫੀ ਹਨੇਰਾ ਹੋ ਗਿਆ, ਫਿਰ ਉੱਧਰ ਹੀ ਸੀਗੇ ਬਈ, ਤੇ ਵੀਡੀਓ ਐਡਿਟ ਕਰਨ 'ਤੇ ਵੀ ਟਾਈਮ ਵਾਹਵਾ ਲੱਗ ਜਾਂਦਾ ਗਾ। ਤੇ ਚਲੋ ਬਈ ਹੁਣ ਕਰਦੇ ਹਾਂ ਅੱਜ ਦੀ ਵੀਡੀਓ ਇੱਥੇ ਹੀ ਬੰਦ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਬਈ। ਸਾਰਿਆਂ ਦਾ ਧੰਨਵਾਦ।